ਬਠਿੰਡਾ ਜ਼ਿਲ੍ਹੇ ਦੇ ਪਿੰਡ ਬਾਹਮਣ ਦੀਵਾਨਾ ਦੇ ਨੇੜੇ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਇੱਕ ਲਾਲ ਰੰਗ ਦੇ ਸੂਟਕੇਸ ਦੇ ਵਿੱਚ ਬੰਦ ਨੌਜਵਾਨ ਕੁੜੀ ਦੀ ਲਾਸ਼ ਬਰਾਮਦ ਹੋਈ। ਪਿੰਡ ਦੇ ਕੋਲ ਖਾਲੀ ਥਾਂ ਉੱਤੇ ਪਿਆ ਇਹ ਸੂਟਕੇਸ ਅਵਾਰਾ ਕੁੱਤਿਆਂ ਵੱਲੋਂ ਘੜੀਸਿਆ ਜਾ ਰਿਹਾ ਸੀ, ਜਿਸ ਨੂੰ ਦੇਖ ਕੇ ਸਥਾਨਕ ਲੋਕਾਂ ਨੂੰ ਸ਼ੱਕ ਹੋਇਆ ਅਤੇ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਸੂਚਨਾ ਮਿਲਣ ਉੱਤੇ ਪੁਲਿਸ ਮੌਕੇ ਉੱਤੇ ਪਹੁੰਚੀ ਅਤੇ ਸੂਟਕੇਸ ਖੋਲ੍ਹਣ ਉੱਤੇ ਉਸ ਵਿੱਚ ਕਰੀਬ 20 ਸਾਲਾਂ ਕੁੜੀ ਦੀ ਲਾਸ਼ ਮਿਲੀ। ਲਾਸ਼ ਦੀ ਹਾਲਤ ਦੇਖ ਕੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਕੁੜੀ ਦਾ ਕਤਲ ਕਰਕੇ ਲਾਸ਼ ਨੂੰ ਸੂਟਕੇਸ ਵਿੱਚ ਭਰ ਕੇ ਇੱਥੇ ਸੁੱਟਿਆ ਗਿਆ ਹੈ। ਮ੍ਰਿਤਕ ਕੁੜੀ ਦੇ ਸਰੀਰ ਉੱਤੇ ਕਾਕੂ ਨਾਂ ਦਾ ਟੈਟੂ ਬਣਿਆ ਹੋਇਆ ਹੈ, ਜਿਸ ਨੂੰ ਉਸ ਦੀ ਪਛਾਣ ਲਈ ਇੱਕ ਮਹੱਤਵਪੂਰਨ ਸੁਰਾਗ ਮੰਨਿਆ ਜਾ ਰਿਹਾ ਹੈ। ਹਾਲਾਂਕਿ ਫਿਲਹਾਲ ਉਸ ਦੀ ਸ਼ਨਾਖਤ ਨਹੀਂ ਹੋ ਸਕੀ ਹੈ। ਪੁਲਿਸ ਨੇ ਘਟਨਾ ਵਾਲੀ ਥਾਂ ਨੂੰ ਸੀਲ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਫੋਰੈਂਸਿਕ ਟੀਮ ਨੇ ਮੌਕੇ ਉੱਤੇ ਸਬੂਤ ਇਕੱਠੇ ਕੀਤੇ ਹਨ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ, ਤਾਂ ਜੋ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗ ਸਕੇ। ਇਸ ਦੌਰਾਨ ਸਮਾਜ ਸੇਵੀ ਸੰਸਥਾ ਸਹਾਰਾ ਜਨ ਸੇਵਾ ਦੀ ਟੀਮ ਵੀ ਮੌਕੇ ਉੱਤੇ ਪਹੁੰਚੀ ਅਤੇ ਪੁਲਿਸ ਦੇ ਨਾਲ ਮਿਲ ਕੇ ਲਾਸ਼ ਨੂੰ ਹਸਪਤਾਲ ਪਹੁੰਚਾਉਣ ਵਿੱਚ ਸਹਿਯੋਗ ਕੀਤਾ। ਸੰਸਥਾ ਦੇ ਪ੍ਰਤੀਨਿਧੀਆਂ ਨੇ ਦੱਸਿਆ ਕਿ ਮ੍ਰਿਤਕਾ ਦੀ ਪਛਾਣ ਹੋਣ ਤੱਕ ਉਹ ਪ੍ਰਸ਼ਾਸਨ ਨਾਲ ਹਰ ਸੰਭਵ ਸਹਿਯੋਗ ਕਰਦੇ ਰਹਿਣਗੇ। ਪੁਲਿਸ ਅਧਿਕਾਰੀਆਂ ਮੁਤਾਬਕ ਆਸ-ਪਾਸ ਲੱਗੇ cctv ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਅਤੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸੂਟਕੇਸ ਨੂੰ ਇੱਥੇ ਕੌਣ ਅਤੇ ਕਦੋਂ ਸੁੱਟ ਕੇ ਗਿਆ। ਇਸ ਦੇ ਨਾਲ ਹੀ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਵਿੱਚ ਦਰਜ ਗੁੰਮਸ਼ੁਦਗੀ ਦੀਆਂ ਰਿਪੋਰਟਾਂ ਨੂੰ ਵੀ ਖੰਗਾਲਿਆ ਜਾ ਰਿਹਾ ਹੈ। ਇਸ ਦਿਲ ਦਹਿਲਾ ਦੇਣ ਵਾਲੀ ਘਟਨਾ ਨਾਲ ਪੂਰੇ ਇਲਾਕੇ ਵਿੱਚ ਡਰ ਅਤੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪਿੰਡ ਵਾਸੀਆਂ ਨੇ ਦੋਸ਼ੀਆਂ ਦੀ ਜਲਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਪੁਲਿਸ ਨੇ ਭਰੋਸਾ ਦਿਵਾਉਂਦੇ ਹੋਏ ਕਿਹਾ ਹੈ ਕਿ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ।
ਡੀਸੀਆਰ ਤੋਂ ਸਾਨੂੰ ਮੈਸੇਜ ਆਇਆ ਸੀਗਾ ਵੀ ਇੱਕ ਸੂਟਕੇਸ ਦੇ ਵਿੱਚ ਅੱਧ ਜਲੀ ਲੜਕੀ ਦੀ ਕੋਈ ਡੈੱਡ ਬੋਡੀ ਪਈ ਹੈ। ਅਸੀਂ ਇੱਥੇ ਮੌਕੇ ਤੇ ਆ ਗਏ, ਅਸੀਂ ਫੋਰੈਂਸਿਕ ਟੀਮ ਬੁਲਾਈ ਹੈ, ਡੌਗ ਸਕੁਐਡ, ਫਿੰਗਰਪ੍ਰਿੰਟ, ਸਾਰੇ ਪਹਿਲੂਆਂ ਤੋਂ ਅਸੀਂ ਜਾਂਚ ਕਰ ਰਹੇ ਹਾਂ ਇਹਦੀ। ਅਸੀਂ ਇਹਦਾ ਫੋਰੈਂਸਿਕ ਟੀਮ ਆ ਚੁੱਕੀ ਹੈ, ਇਹਦਾ ਪੂਰਾ ਮੁਆਇਨਾ ਕਰਕੇ, ਸਾਰਾ ਕਰਕੇ ਅਸੀਂ ਦੇਖਦੇ ਹਾਂ ਕਿ ਕੋਈ ਲੱਗਦਾ ਜਿਵੇਂ ਕੋਈ ਸਿੱਟ ਕੇ ਗਿਆ ਹੁੰਦਾ ਹੈਗਾ, ਵੀ ਕੋਈ ਗੱਡੀ ਦੇ ਵਿੱਚੋਂ ਇਹਨੂੰ ਥਰੋ ਕਰਕੇ ਗਿਆ ਹੈਗਾ।
ਬੋਡੀ ਕਿੰਨੇ ਕਿੰਨੇ ਦਿਨ ਪੁਰਾਣੀ ਲੱਗ ਰਹੀ ਹੈ ਬੋਡੀ?
ਫਰੈਸ਼ ਲੱਗਦੀ ਹੈ, ਕੋਈ ਜ਼ਿਆਦਾ ਪੁਰਾਣੀ ਨਹੀਂ ਹੈ, ਕਿਉਂਕਿ ਕੋਈ ਸਮੈਲ ਨਹੀਂ ਆਉਂਦੀ, ਕੋਈ ਹੋਰ ਨਹੀਂ, ਜ਼ਿਆਦਾ ਪੁਰਾਣੀ ਬੋਡੀ ਨਹੀਂ ਹੈ।
ਸਰ, ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਸਾਡੇ ਸਹਾਰਾ ਜਨ ਸੇਵਾ ਦੇ ਦਫ਼ਤਰ 9855533333 ਤੇ ਕਾਲ ਆਈ ਸੀ ਕਿ ਬਠਿੰਡਾ ਮਲੋਟ ਰੋਡ ਬਹਿਮਣ ਦੀਵਾਨਾ ਪਿੰਡ ਆ ਜਿਹੜਾ, ਉਹ ਤੋਂ ਅੱਗੇ ਇੱਥੇ ਆਊਟਲੈਟ ਬਣ ਰਿਹਾ, ਥੋੜ੍ਹੇ ਉਹ ਤੋਂ ਅੱਗੇ ਮੇਨ ਰੋਡ ਦੇ ਨਾਲ ਖੇਤ ਦੇ ਨਾਲ ਇੱਕ ਅਟੈਚੀ ਦੇ ਵਿੱਚ ਡੈੱਡ ਬੋਡੀ ਪਈ ਆ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ ਤੇ ਆ ਕੇ ਦੇਖਿਆ, ਅਟੈਚੀ ਦੇ ਵਿੱਚ ਡੈੱਡ ਬੋਡੀ ਪਈ ਸੀ। ਉੱਥੇ ਭਾਰੀ ਬਲ ਪੁਲਿਸ ਫੋਰਸ ਤੈਨਾਤ ਸੀਗੀ ਤੇ ਡੀਐਸਪੀ ਐਸਐਚਓ ਸਦਰ ਤੇ ਐਸਪੀ ਸਿਟੀ ਮੈਡਮ ਹਿਨਾ ਜੀ ਤੇ ਐਸਐਸਪੀ ਮੈਡਮ ਸ਼੍ਰੀ ਜੋਤੀ ਯਾਦਵ ਜੀ ਮੌਕੇ ਤੇ ਮੌਜੂਦ ਸੀਗੇ ਤੇ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਗਈ ਸੀ। ਬਾਕੀ ਉਹ ਬਣਦੀ ਕਾਰਵਾਈ ਤੋਂ ਬਾਅਦ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਮੋਰਚੀ ਘਰ ਵਿੱਚ ਰੱਖ ਰਹੇ ਹਾਂ। ਅੱਜ ਤੱਕ ਇਹਦੀ ਸ਼ਨਾਖਤ ਨਹੀਂ, 72 ਘੰਟੇ ਲਈ ਸੁਰੱਖਿਅਤ ਰੱਖ ਰਹੇ ਹਾਂ। ਕਾਫੀ ਡੈੱਡ ਬੋਡੀ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਹਥਿਆਰ ਦੇ ਵੀ ਨਿਸ਼ਾਨ ਮਿਲੇ ਆ। ਬਾਕੀ ਅੱਜ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਊਗਾ ਸਰ।
ਉਮਰ ਕਿੰਨੀ ਸੀ ਤੇ ਕੋਈ ਸਰੀਰ ਤੇ ਨਿਸ਼ਾਨ?
ਉਮਰ 25-26 ਸਾਲ ਲੱਗਦੀ ਹੈ। ਸਰੀਰ ਤੇ ਛਾਤੀ ਦੇ ਉੱਪਰ ਟੈਟੂ ਦਾ ਨਿਸ਼ਾਨ ਆ, ਕਾਕੂ ਲਿਖਿਆ ਹੋਇਆ ਸਰ।
ਪੁਲਿਸ ਜਾਂਚ ਕਰ ਰਹੀ ਹੈ?
ਪੁਲਿਸ ਇਸ ਵਿੱਚ ਜਾਂਚ ਕਰ ਰਹੀ ਹੈ ਸਰ, ਜਾਂਚ।
ਬਠਿੰਡਾ ਜ਼ਿਲ੍ਹੇ ਦੇ ਪਿੰਡ ਬਾਹਮਣ ਦੀਵਾਨਾ ਦੇ ਨੇੜੇ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਇੱਕ ਲਾਲ ਰੰਗ ਦੇ ਸੂਟਕੇਸ ਦੇ ਵਿੱਚ ਬੰਦ ਨੌਜਵਾਨ ਕੁੜੀ ਦੀ ਲਾਸ਼ ਬਰਾਮਦ ਹੋਈ। ਪਿੰਡ ਦੇ ਕੋਲ ਖਾਲੀ ਥਾਂ ਉੱਤੇ ਪਿਆ ਇਹ ਸੂਟਕੇਸ ਅਵਾਰਾ ਕੁੱਤਿਆਂ ਵੱਲੋਂ ਘੜੀਸਿਆ ਜਾ ਰਿਹਾ ਸੀ, ਜਿਸ ਨੂੰ ਦੇਖ ਕੇ ਸਥਾਨਕ ਲੋਕਾਂ ਨੂੰ ਸ਼ੱਕ ਹੋਇਆ ਅਤੇ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਸੂਚਨਾ ਮਿਲਣ ਉੱਤੇ ਪੁਲਿਸ ਮੌਕੇ ਉੱਤੇ ਪਹੁੰਚੀ ਅਤੇ ਸੂਟਕੇਸ ਖੋਲ੍ਹਣ ਉੱਤੇ ਉਸ ਵਿੱਚ ਕਰੀਬ 20 ਸਾਲਾਂ ਕੁੜੀ ਦੀ ਲਾਸ਼ ਮਿਲੀ। ਲਾਸ਼ ਦੀ ਹਾਲਤ ਦੇਖ ਕੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਕੁੜੀ ਦਾ ਕਤਲ ਕਰਕੇ ਲਾਸ਼ ਨੂੰ ਸੂਟਕੇਸ ਵਿੱਚ ਭਰ ਕੇ ਇੱਥੇ ਸੁੱਟਿਆ ਗਿਆ ਹੈ। ਮ੍ਰਿਤਕ ਕੁੜੀ ਦੇ ਸਰੀਰ ਉੱਤੇ ਕਾਕੂ ਨਾਂ ਦਾ ਟੈਟੂ ਬਣਿਆ ਹੋਇਆ ਹੈ, ਜਿਸ ਨੂੰ ਉਸ ਦੀ ਪਛਾਣ ਲਈ ਇੱਕ ਮਹੱਤਵਪੂਰਨ ਸੁਰਾਗ ਮੰਨਿਆ ਜਾ ਰਿਹਾ ਹੈ। ਹਾਲਾਂਕਿ ਫਿਲਹਾਲ ਉਸ ਦੀ ਸ਼ਨਾਖਤ ਨਹੀਂ ਹੋ ਸਕੀ ਹੈ। ਪੁਲਿਸ ਨੇ ਘਟਨਾ ਵਾਲੀ ਥਾਂ ਨੂੰ ਸੀਲ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਫੋਰੈਂਸਿਕ ਟੀਮ ਨੇ ਮੌਕੇ ਉੱਤੇ ਸਬੂਤ ਇਕੱਠੇ ਕੀਤੇ ਹਨ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ, ਤਾਂ ਜੋ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗ ਸਕੇ। ਇਸ ਦੌਰਾਨ ਸਮਾਜ ਸੇਵੀ ਸੰਸਥਾ ਸਹਾਰਾ ਜਨ ਸੇਵਾ ਦੀ ਟੀਮ ਵੀ ਮੌਕੇ ਉੱਤੇ ਪਹੁੰਚੀ ਅਤੇ ਪੁਲਿਸ ਦੇ ਨਾਲ ਮਿਲ ਕੇ ਲਾਸ਼ ਨੂੰ ਹਸਪਤਾਲ ਪਹੁੰਚਾਉਣ ਵਿੱਚ ਸਹਿਯੋਗ ਕੀਤਾ। ਸੰਸਥਾ ਦੇ ਪ੍ਰਤੀਨਿਧੀਆਂ ਨੇ ਦੱਸਿਆ ਕਿ ਮ੍ਰਿਤਕਾ ਦੀ ਪਛਾਣ ਹੋਣ ਤੱਕ ਉਹ ਪ੍ਰਸ਼ਾਸਨ ਨਾਲ ਹਰ ਸੰਭਵ ਸਹਿਯੋਗ ਕਰਦੇ ਰਹਿਣਗੇ। ਪੁਲਿਸ ਅਧਿਕਾਰੀਆਂ ਮੁਤਾਬਕ ਆਸ-ਪਾਸ ਲੱਗੇ CCTV ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਅਤੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸੂਟਕੇਸ ਨੂੰ ਇੱਥੇ ਕੌਣ ਅਤੇ ਕਦੋਂ ਸੁੱਟ ਕੇ ਗਿਆ। ਇਸ ਦੇ ਨਾਲ ਹੀ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਵਿੱਚ ਦਰਜ ਗੁੰਮਸ਼ੁਦਗੀ ਦੀਆਂ ਰਿਪੋਰਟਾਂ ਨੂੰ ਵੀ ਖੰਗਾਲਿਆ ਜਾ ਰਿਹਾ ਹੈ। ਇਸ ਦਿਲ ਦਹਿਲਾ ਦੇਣ ਵਾਲੀ ਘਟਨਾ ਨਾਲ ਪੂਰੇ ਇਲਾਕੇ ਵਿੱਚ ਡਰ ਅਤੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪਿੰਡ ਵਾਸੀਆਂ ਨੇ ਦੋਸ਼ੀਆਂ ਦੀ ਜਲਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਪੁਲਿਸ ਨੇ ਭਰੋਸਾ ਦਿਵਾਉਂਦੇ ਹੋਏ ਕਿਹਾ ਹੈ ਕਿ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ।
DCR ਤੋਂ ਸਾਨੂੰ ਮੈਸੇਜ ਆਇਆ ਸੀਗਾ ਵੀ ਇੱਕ ਸੂਟਕੇਸ ਦੇ ਵਿੱਚ ਅੱਧ ਜਲੀ ਲੜਕੀ ਦੀ ਕੋਈ ਡੈੱਡ ਬੋਡੀ ਪਈ ਹੈ। ਅਸੀਂ ਇੱਥੇ ਮੌਕੇ ਤੇ ਆ ਗਏ, ਅਸੀਂ ਫੋਰੈਂਸਿਕ ਟੀਮ ਬੁਲਾਈ ਹੈ, ਡੌਗ ਸਕੁਐਡ, ਫਿੰਗਰਪ੍ਰਿੰਟ, ਸਾਰੇ ਪਹਿਲੂਆਂ ਤੋਂ ਅਸੀਂ ਜਾਂਚ ਕਰ ਰਹੇ ਹਾਂ ਇਹਦੀ। ਅਸੀਂ ਇਹਦਾ ਫੋਰੈਂਸਿਕ ਟੀਮ ਆ ਚੁੱਕੀ ਹੈ। ਇਹਦਾ ਪੂਰਾ ਮੁਆਇਨਾ ਕਰਕੇ, ਸਾਰਾ ਕਰਕੇ ਅਸੀਂ ਦੇਖਦੇ ਹਾਂ ਕਿ ਕੋਈ ਲੱਗਦਾ ਜਿਵੇਂ ਕੋਈ ਸਿੱਟ ਕੇ ਗਿਆ ਹੁੰਦਾ ਹੈਗਾ, ਵੀ ਕੋਈ ਗੱਡੀ ਦੇ ਵਿੱਚੋਂ ਇਹਨੂੰ ਥਰੋ ਕਰਕੇ ਗਿਆ ਹੈਗਾ।
ਬੋਡੀ ਕਿੰਨੇ ਕਿੰਨੇ ਦਿਨ ਪੁਰਾਣੀ ਲੱਗ ਰਹੀ ਹੈ ਬੋਡੀ?
ਫਰੈਸ਼ ਲੱਗਦੀ ਹੈ, ਕੋਈ ਜ਼ਿਆਦਾ ਪੁਰਾਣੀ ਨਹੀਂ ਹੈ, ਕਿਉਂਕਿ ਕੋਈ ਸਮੈਲ ਨਹੀਂ ਆਉਂਦੀ, ਕੋਈ ਹੋਰ ਨਹੀਂ, ਜ਼ਿਆਦਾ ਪੁਰਾਣੀ ਬੋਡੀ ਨਹੀਂ ਹੈ।
ਬਾਤ ਹੋਈ।
ਸਰ, ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਸਾਡੇ ਸਹਾਰਾ ਜਨ ਸੇਵਾ ਦੇ ਦਫ਼ਤਰ 9855533333 ਤੇ ਕਾਲ ਆਈ ਸੀ ਕਿ ਬਠਿੰਡਾ ਮਲੋਟ ਰੋਡ ਬਹਿਮਣ ਦੀਵਾਨਾ ਪਿੰਡ ਆ ਜਿਹੜਾ, ਉਹ ਤੋਂ ਅੱਗੇ ਇੱਥੇ ਆਊਟਲੈਟ ਬਣ ਰਿਹਾ, ਥੋੜ੍ਹਾ ਉਹ ਤੋਂ ਅੱਗੇ ਮੇਨ ਰੋਡ ਦੇ ਨਾਲ ਖੇਤ ਦੇ ਨਾਲ ਇੱਕ ਅਟੈਚੀ ਦੇ ਵਿੱਚ ਡੈੱਡ ਬੋਡੀ ਪਈ ਆ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ ਤੇ ਆ ਕੇ ਦੇਖਿਆ, ਅਟੈਚੀ ਦੇ ਵਿੱਚ ਡੈੱਡ ਬੋਡੀ ਪਈ ਸੀ। ਉੱਥੇ ਭਾਰੀ ਬਲ ਪੁਲਿਸ ਫੋਰਸ ਤੈਨਾਤ ਸੀਗੀ ਤੇ ਡੀਐਸਪੀ, ਐਸਐਚਓ ਸਦਰ ਤੇ ਐਸਪੀ ਸਿਟੀ ਮੈਡਮ ਹਿਨਾ ਜੀ ਤੇ ਐਸਐਸਪੀ ਮੈਡਮ ਸ਼੍ਰੀ ਜੋਤੀ ਯਾਦਵ ਜੀ ਮੌਕੇ ਤੇ ਮੌਜੂਦ ਸੀਗੇ ਤੇ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਗਈ ਸੀ। ਬਾਕੀ ਉਹ ਬਣਦੀ ਕਾਰਵਾਈ ਤੋਂ ਬਾਅਦ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਰਹੇ ਹਾਂ। ਅੱਜ ਤੱਕ ਇਹਦੀ ਸ਼ਨਾਖਤ ਨਹੀਂ, 72 ਘੰਟੇ ਲਈ ਸੁਰੱਖਿਅਤ ਰੱਖ ਰਹੇ ਹਾਂ। ਕਾਫੀ ਡੈੱਡ ਬੋਡੀ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਹਥਿਆਰ ਦੇ ਵੀ ਨਿਸ਼ਾਨ ਮਿਲੇ ਆ। ਬਾਕੀ ਅੱਜ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਊਗਾ ਸਰ।
ਉਮਰ ਕਿੰਨੀ ਸੀ ਤੇ ਕੋਈ ਸਰੀਰ ਤੇ ਨਿਸ਼ਾਨ?
ਉਮਰ 25-26 ਸਾਲ ਲੱਗਦੀ ਹੈ। ਸਰੀਰ ਤੇ ਛਾਤੀ ਦੇ ਉੱਪਰ ਟੈਟੂ ਦਾ ਨਿਸ਼ਾਨ ਆ, ਕਾਕੂ ਲਿਖਿਆ ਹੋਇਆ ਸਰ।
ਪੁਲਿਸ ਜਾਂਚ ਕਰ ਰਹੀ ਹੈ?
ਪੁਲਿਸ ਇਸ ਵਿੱਚ ਜਾਂਚ ਕਰ ਰਹੀ ਹੈ ਸਰ, ਜਾਂਚ।